ਕਈ ਭਰਾ ਨਾ ਸਵਾਲ ਕਰਦੇ ਸੀਗੇ ਬਈ ਕਲੋਨ ਸਫ਼ੈਦਾ ਕਿਹੋ ਜਿਹੀ ਧਰਤੀ ਤੇ ਹੁੰਦਾ। ਆਪਾਂ ਪਿੰਡ ਭਲਾਣ ਖੜੇ ਆ ਨੰਗਲ ਦੇ ਕੋਲੇ, ਚਾਰੇ ਪਾਸੇ ਦਰਿਆਈ ਏਰੀਆ ਇਹ। ਮੰਨ ਲਾ ਉੱਚਾ ਨੀਵਾਂ 5 ਫੁੱਟ 10 ਫੁੱਟ ਕੋਈ ਉੱਚਾ ਵਾਹਣ ਹੈ, ਵਾਹਣ ਤਾਂ ਹੈ ਨਹੀਂ, ਮੰਨ ਲਓ ਵੱਡੇ ਵੱਡੇ ਪੱਥਰ ਹੈਗੇ ਆ ਇੱਥੇ, ਠੀਕ ਹੈ। ਤੇ ਸਾਰਾ ਸਰਕੰਡਾ ਖੜਾ, ਮੰਨ ਲਓ ਬੰਜਰ ਵਾਹਣ ਹੈ। ਤੇ ਆਹ ਬੰਜਰ ਵਾਹਣ ਦੇ ਵਿੱਚ ਵੀ ਵੇਖੋ ਬਈ ਕਲੋਨ ਸਫ਼ੈਦਾ ਕਿੱਡਾ ਤਗੜਾ ਖੜਾ। ਆਹ ਦੇਖੋ, ਘੱਟੋ ਘੱਟ ਇਹ ਹੋਊਗਾ 9-10 ਮਹੀਨਿਆਂ ਦਾ, ਠੀਕ ਹੈ। ਤੇ ਇਹ 10-5 ਤੇ ਲਾਇਆ ਹੋਇਆ ਕਿਸਾਨ ਨੇ। ਤੇ ਦੇਖੋ ਬਹੁਤ ਵਧੀਆ ਗਰੋਥ ਆ ਇਹਦੀ, ਹਰੇਕ ਮਾੜੀ ਤੋਂ ਮਾੜੀ ਜ਼ਮੀਨ 'ਚ ਵੀ ਬਈ ਇਹ ਹੋ ਜਾਊਗਾ। ਤੇ ਜਿਹੜੇ ਆਪਣੇ ਚੰਗੀਆਂ ਜ਼ਮੀਨਾਂ ਉੱਥੇ ਤਾਂ ਬਈ ਝਾੜ ਇਹਨੇ ਫੁੱਲ ਹੀ ਦੇਣਾ, ਠੀਕ ਹੈ। ਤੇ ਹੁਣ ਕਈ ਭਰਾ ਕਹਿੰਦੇ ਠੰਡ 'ਚ ਲੱਗ ਜੂਗਾ ਬਈ ਪਾਲੇ 'ਚ, ਇਹਨੂੰ ਬਈ ਪਾਲੇ ਪੂਲੇ ਦਾ ਕੋਈ ਦਿੱਕਤ ਨਹੀਂ। ਹੁਣ ਤੁਸੀਂ 10-15 ਦਿਨਾਂ ਦੇ ਵਿੱਚ ਲਾ ਸਕਦੇ ਹੋ, ਵਧੀਆ ਚੱਲੂਗਾ। ਤੇ ਉਦੋਂ ਬਾਅਦ ਤੁਸੀਂ ਫਿਰ ਸਾਰਾ ਸਾਲ ਇਹ ਲੱਗੀ ਜਾਂਦਾ, ਠੀਕ ਹੈ। ਤੇ ਜੇ ਕਿ ਹਾਂਜੀ,
ਇਹ ਨਵੇਂ ਵੀ ਲਾਏ ਸਾਈਡਾਂ ਤੇ।
ਆਹ ਸਾਈਡ ਤੇ ਬਾਈ ਨੇ ਬਾਉਂਡਰੀ ਲਾਈ ਆ, ਉਦੋਂ ਪਹਿਲਾਂ ਵਢਾਤਾ, ਉਹ ਬੱਲੀਆਂ ਖੜੀਆਂ ਤਿੰਨ ਤਿੰਨ ਚਾਰ ਚਾਰ ਦੁਬਾਰੇ, ਹਨਾ। ਤੇ ਇਹ ਜੇ ਤੁਸੀਂ ਕਲੋਨ ਸਫ਼ੈਦਾ ਲੈਣਾ ਆਪਣੇ ਭਲਾਈਆਂ ਨੇ ਬਰਾੜ ਨਰਸਰੀ ਤੇ ਆ ਕੇ ਲਿਜਾ ਸਕਦੇ ਹੋ। 20 ਰੁਪਈਆਂ ਦਾ ਬੂਟਾ, 5 ਰੁਪਈਏ ਲਵਾਈ ਆ। ਜਿਵੇਂ ਆਹ ਦੇਖੋ ਸਿੱਧੀਆਂ ਲਾਈਨਾਂ, ਐਸ ਲੋਟ ਨੂੰ ਵੀ ਸਿੱਧੀਆਂ ਲਾਈਨਾਂ। ਤੇ ਇਹ ਮੰਨ ਲਓ ਆਪਣੀ ਵਧੀਆ ਲੇਬਰ ਤੁਹਾਨੂੰ ਇੱਕ ਨੰਬਰ ਬੂਟਾ ਲਾ ਕੇ ਦੇਊਗੀ। ਠੀਕ ਹੈ ਜੀ, ਧੰਨਵਾਦ।